ਲੁਧਿਆਣੇ ਦੀਆਂ ਜਿਹੜੀਆਂ ਡਾਈਂਗਾਂ ਨੇ, ਫੈਕਟਰੀਆਂ ਨੇ, ਜਿਹੜੀਆਂ ਰੰਗਣ ਵਾਲੀਆਂ ਫੈਕਟਰੀਆਂ ਨੇ, ਉੱਨ ਰੰਗਣ ਵਾਲੀਆਂ, ਉਹ ਪਿਛਲੇ 30-35 ਸਾਲ ਤੋਂ ਸਾਨੂੰ ਜ਼ਹਿਰ ਦੇ ਕੇ ਮਾਰ ਰਹੀਆਂ ਨੇ। ਬੱਗੇ ਵਰਗੇ ਤੇ ਆਪਣਾ ਦੂਜਾ ਪੱਪੀ ਵਰਗੇ ਸ਼ਰੇਆਮ ਉਹਨਾਂ ਡਾਈਂਗਾਂ ਦੇ ਹੱਕ 'ਚ ਭੁਗਤ ਰਹੇ ਨੇ। ਉਹਨਾਂ ਦੀਆਂ ਮੀਟਿੰਗਾਂ ਇੱਥੋਂ ਦੇ ਪ੍ਰਸ਼ਾਸਨ ਨਾਲ ਕਰਾ ਰਹੇ ਨੇ, ਕਹਿ ਰਹੇ ਨੇ ਕਿ ਇਹ ਤਾਂ ਜੀ ਬਹੁਤ ਚੰਗੇ ਬੰਦੇ ਨੇ। ਇੱਥੋਂ ਤੱਕ ਕਿ ਇੱਕ ਐਮਪੀ ਜਿਹੜਾ ਲੁਧਿਆਣੇ ਦਾ ਰਾਜਾ ਵੜਿੰਗ, ਉਹ ਵੀ ਡਾਈਂਗਾਂ ਦੇ ਹੱਕ 'ਚ ਭੁਗਤਦਾ ਜਾ ਕੇ ਪਾਰਲੀਮੈਂਟ 'ਚ ਜਾ ਕੇ। 15 ਸਤੰਬਰ ਤੱਕ ਹਰ ਹਾਲ ਦੇ ਵਿੱਚ ਬੰਨ ਮਾਰਾਂਗੇ ਤੇ ਇਹ ਜ਼ਹਿਰਾਂ ਹੁਣ ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੀਣ ਦੇਣੀਆਂ, ਨਹੀਂ ਮਰਨ ਦੇਣਾ। ਇੱਕ ਵਾਰੀ ਇੱਥੇ ਬਲਬੀਰ ਸਿੰਘ ਸੀਚੇਵਾਲ ਵਰਗਿਆਂ ਦੀ ਇੱਕ ਟੀਮ ਆਉਂਦੀ ਆ, 36-37 ਫੈਕਟਰੀਆਂ ਸੀਲ ਹੋ ਜਾਂਦੀਆਂ ਨੇ, ਉਹੀ ਫੈਕਟਰੀਆਂ ਮਹੀਨੇ ਬਾਅਦ ਫਿਰ ਚਲਾ ਦਿੱਤੀਆਂ ਜਾਂਦੀਆਂ ਨੇ। 15 ਸਤੰਬਰ ਤੱਕ ਸਾਡਾ ਸਰਕਾਰ ਨੂੰ ਅਲਟੀਮੇਟਮ ਆ ਵੀ ਜਾਂ ਤਾਂ ਇਹ ਬੰਦ ਕਰ ਦਿਓ ਜ਼ਹਿਰ ਪਾਣੀ ਦੇ, ਨਹੀਂ ਅਸੀਂ ਇਹਨੂੰ ਬੰਨ ਮਾਰ। ਹੁਣ ਏਮਜ ਦੀ ਰਿਪੋਰਟ ਆਈ ਆ, ਉਹ ਕਹਿੰਦੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਹੀ ਪੈਦਾ ਹੋਣੋਂ ਹਟ ਜਾਣੇ ਆ। ਪੂਰੇ ਸਾਊਥ ਦੇ ਵਿੱਚ, ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਤੇ ਬੈਨ ਕੀਤਾ ਹੋਇਆ ਜਿੰਨੀਆਂ ਇੰਡਸਟਰੀਆਂ ਸਾਡੇ ਲੁਧਿਆਣੇ 'ਚ ਲੱਗੀਆਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਲੁਧਿਆਣੇ ਦੇ ਬੁੱਢੇ ਨਾਲੇ ਦਾ ਮਸਲਾ ਕੋਈ ਨਾ ਕੋਈ ਚੱਕਦਾ ਰਹਿੰਦਾ ਤੇ ਇਸ ਮਸਲੇ ਦਾ ਹੱਲ ਵੀ ਨਹੀਂ ਹੋ ਰਿਹਾ, ਜਿਹਦੇ ਚੱਲਦੇ ਸਮਾਜ ਸੇਵੀ Lakha Sidhana ਅੱਜ ਲੁਧਿਆਣੇ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਬੁੱਢੇ ਨਾਲੋਂ ਲੈ ਕੇ ਕਈ ਵੱਡੀਆਂ ਗੱਲਾਂ ਕੀਤੀਆਂ। ਉਹਨੇ ਕਿਹਾ ਕਿ ਸਿਆਸਤਦਾਨ ਸਿਰਫ ਰਾਜਨੀਤੀ ਕਰ ਰਹੇ ਨੇ, ਮਸਲਾ ਹੱਲ ਨਹੀਂ ਕਰ ਰਹੇ। ਜੇਕਰ 15 ਸਤੰਬਰ ਤੱਕ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਬੁੱਢੇ ਨਾਲੇ ਨੂੰ ਬੰਦ ਕਰ ਦਾਂਗੇ, ਕਿਉਂਕਿ ਇਹ ਛੋਟੇ-ਛੋਟੇ ਬੱਚਿਆਂ ਲਈ ਖਤਰਾ ਬਣਦਾ ਜਾ ਰਿਹਾ, ਉੱਥੇ ਲੋਕਾਂ ਲਈ ਖਤਰਾ ਬਣਦਾ ਜਾ ਰਿਹਾ। ਇੱਕ ਇੱਕ ਸਾਲ ਦੇ ਬੱਚਿਆਂ ਨੂੰ ਇਸ ਪਾਣੀ ਦੇ ਨਾਲ ਕੈਂਸਰ ਹੋ ਗਿਆ।
ਲੁਧਿਆਣੇ ਦੇ ਵਿੱਚ 24 ਅਗਸਤ ਨੂੰ ਇੱਕ ਬਹੁਤ ਵੱਡਾ ਰੋਹ ਮਾਰਚ ਕਰਨ ਜਾ ਰਹੇ ਹਾਂ। ਉਹ ਰੋਹ ਮਾਰਚ ਜਿਹੜਾ 15 ਸਤੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਬੰਨ ਮਾਰਨਾ ਉਹਦੇ ਲਈ ਕਰਨ ਜਾ ਰਹੇ ਹਾਂ। ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਸ਼ਹਿਰੀਆਂ ਨੂੰ, ਪੇਂਡੂਆਂ ਨੂੰ, ਕਿਉਂਕਿ ਮਸਲਾ ਕਿਸੇ ਧਰਮ ਜਾਂ ਮਜ਼ਹਬ ਦਾ ਨਹੀਂ ਆ। ਪਾਣੀ ਦੀ ਹਰ ਇੱਕ ਨੂੰ ਲੋੜ ਆ, ਅਮੀਰ ਵੀ, ਗਰੀਬ ਵੀ, ਸ਼ਹਿਰੀ, ਪੇਂਡੂ, ਹਿੰਦੂ, ਸਿੱਖ, ਮੁਸਲਮਾਨ, ਸਾਰੇ ਪਾਣੀ ਤੋਂ ਬਿਨਾਂ ਆਪਾਂ ਜਿਉਂਦੇ ਨਹੀਂ ਰਹਿ ਸਕਦੇ। ਜੇ ਇੱਥੇ ਜੀਵਨ ਧੜਕਦਾ ਤਾਂ ਪਾਣੀ ਕਰਕੇ ਹੀ ਧੜਕਦਾ। ਪਰ ਜੋ ਇਹਨਾਂ ਸਾਡੇ ਪਾਣੀਆਂ ਦੇ ਵਿੱਚ, ਦਰਿਆਵਾਂ ਦੇ ਵਿੱਚ, ਧਰਤੀ ਹੇਠਾਂ ਪੱਤਣਾਂ ਦੇ ਵਿੱਚ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਖਾਸ ਤੌਰ 'ਤੇ ਲੁਧਿਆਣੇ ਦੀਆਂ ਜਿਹੜੀਆਂ ਡਾਈਂਗਾਂ ਨੇ, ਫੈਕਟਰੀਆਂ ਨੇ, ਜਿਹੜੀਆਂ ਰੰਗਣ ਵਾਲੀਆਂ ਫੈਕਟਰੀਆਂ ਨੇ, ਉੱਨ ਰੰਗਣ ਵਾਲੀਆਂ, ਉਹ ਪਿਛਲੇ 30-35 ਸਾਲ ਤੋਂ ਸਾਨੂੰ ਜ਼ਹਿਰ ਦੇ ਕੇ ਮਾਰ ਰਹੀਆਂ ਨੇ। ਉਹਨਾਂ ਦੇ ਖਿਲਾਫ ਲਗਾਤਾਰ ਕਈ ਵਾਰੀ ਪ੍ਰਦਰਸ਼ਨ ਹੋਏ। ਇਸ ਵੇਲੇ ਦੇ ਮੌਜੂਦਾ ਸਮੇਂ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਜਾਂ ਹੋਰ ਇਹਨਾਂ ਦੇ MLA ਮੰਤਰੀ ਜਿਹੜੇ ਹੁਣ ਮੌਜੂਦਾ ਦੌਰ 'ਚ ਹੈਗੇ ਆ, ਉਹ ਵੀ ਸਾਡੇ ਨਾਲ ਉੱਥੇ ਆ ਕੇ ਖੜ੍ਹ ਕੇ ਤਸਵੀਰਾਂ ਖਿਚਵਾਉਂਦੇ ਰਹੇ, ਵੀਡੀਓ ਪਾਉਂਦੇ ਰਹੇ ਕਿ ਆਹ ਜਿਹੜੀਆਂ ਜ਼ਹਿਰਾਂ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ। ਪਰ ਅੱਜ ਉਹੀ ਲੋਕ, ਉਹੀ ਸਰਕਾਰ ਇਹਨਾਂ ਦੇ ਨਾਲ ਹੋ ਕੇ ਖੜ੍ਹ ਗਈ ਆ, ਜਦੋਂ ਕਿ ਇਹ ਬਹੁਤ ਗੰਭੀਰ ਮੁੱਦਾ ਹੈ। ਪੰਜਾਬ ਦੇ 3 ਐਮਪੀਆਂ ਨੇ, ਜਿਨ੍ਹਾਂ ਦੇ ਵਿੱਚ ਆਪਣਾ ਸਤਨਾਮ ਸਿੰਘ ਜੀ ਨੇ, ਚੰਨੀ ਨੇ ਤੇ ਇੱਕ ਐਮਪੀ ਹੋਰ ਨੇ, ਜਿਹੜੀ ਇਹ ਆਵਾਜ਼ ਬੁਲੰਦ ਕੀਤੀ ਹੈ ਕਿ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਪਾ ਕੇ ਸਤਲੁਜ ਦਾ ਪਾਣੀ ਜਿਹੜਾ ਜ਼ਹਿਰ ਬਣਾਤਾ, ਕੈਮੀਕਲ ਪਾ ਕੇ, ਯੂਰੇਨੀਅਮ ਪਾ ਕੇ, ਤੇ ਪੰਜਾਬ ਨੂੰ ਮਾਰਿਆ ਜਾ ਰਿਹਾ। ਇਹ ਪਾਰਲੀਮੈਂਟ 'ਚ ਵੀ ਆਵਾਜ਼ ਗੂੰਜੀ ਆ, ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇੱਥੋਂ ਦੇ ਜਿਹੜੇ MLA ਨੇ, ਗੋਗੀ ਵਰਗੇ, ਬੱਗੇ ਵਰਗੇ ਤੇ ਆਪਣਾ ਦੂਜਾ ਪੱਪੀ ਵਰਗੇ, ਸ਼ਰੇਆਮ ਉਹਨਾਂ ਡਾਈਂਗਾਂ ਦੇ ਹੱਕ 'ਚ ਭੁਗਤ ਰਹੇ ਨੇ। ਉਹਨਾਂ ਦੀਆਂ ਮੀਟਿੰਗਾਂ ਇੱਥੋਂ ਦੇ ਪ੍ਰਸ਼ਾਸਨ ਨਾਲ ਕਰਾ ਰਹੇ ਨੇ, ਕਹਿ ਰਹੇ ਨੇ ਕਿ ਇਹ ਤਾਂ ਜੀ ਬਹੁਤ ਚੰਗੇ ਬੰਦੇ ਨੇ। ਇੱਥੋਂ ਤੱਕ ਕਿ ਇੱਕ ਐਮਪੀ ਜਿਹੜਾ ਲੁਧਿਆਣੇ ਦਾ ਰਾਜਾ ਵੜਿੰਗ, ਉਹ ਵੀ ਡਾਈਂਗਾਂ ਦੇ ਹੱਕ 'ਚ ਭੁਗਤਦਾ ਜਾ ਕੇ ਪਾਰਲੀਮੈਂਟ 'ਚ ਜਾ ਕੇ ਕਿ ਸਾਨੂੰ ਡਾਈਂਗਾਂ ਵਾਲੇ, ਸਾਨੂੰ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਨੇ। ਸੋ ਸਾਨੂੰ ਇੱਕ ਪਾਸੇ ਸਾਲ-ਸਾਲ ਦੇ ਸਾਡੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ, ਹੱਡੀਆਂ ਦੇ ਰੋਗ ਹੋ ਰਹੇ ਨੇ, ਕਿਡਨੀਆਂ ਉੱਡ ਰਹੀਆਂ ਨੇ, ਸਾਡੇ ਜਵਾਕ ਜਿਹੜੇ ਜੰਮਣ ਤੋਂ, ਪੈਦਾ ਹੋਣ ਤੋਂ ਅਸੀਂ ਖਾਤਮੇ ਵੱਲ ਵੱਧ ਰਹੇ ਹਾਂ, ਅਪਾਹਜ ਸਾਡੇ ਬੱਚੇ ਪੈਦਾ ਹੋ ਰਹੇ, ਸਾਡੀ ਧਰਤੀ ਨੂੰ ਕੈਂਸਰ ਹੋ ਗਿਆ, ਰੋਜ਼ ਹਸਪਤਾਲ ਭਰੇ ਪਏ ਆ ਇਹ ਜ਼ਹਿਰਾਂ ਕਰਕੇ। ਇਸ ਲਈ ਇਸ ਮਸਲੇ ਤੇ ਅਸੀਂ ਉੱਠੇ ਹਾਂ ਵੀ ਬਹੁਤ ਹੋ ਗਿਆ। ਅਸੀਂ ਵੀ 16-17 ਤੋਂ ਲੈ ਕੇ ਇੱਥੇ ਆ ਰਹੇ ਹਾਂ, ਬਹੁਤ ਅਸੀਂ ਵੀ ਇੱਥੇ ਬੋਲਿਆ ਵੀ ਇਹਨੂੰ ਬੰਦ ਕਰੋ, ਬੰਦ ਕਰੋ, ਪਰ ਹੁਣ ਐਨ ਅੱਕ ਕੇ ਅਸੀਂ ਇਹ ਕਦਮ ਚੱਕਿਆ ਵੀ ਅਸੀਂ 15 ਸਤੰਬਰ ਤੱਕ ਹਰ ਹਾਲ ਦੇ ਵਿੱਚ ਬੰਨ ਮਾਰਾਂਗੇ ਤੇ ਇਹ ਜ਼ਹਿਰਾਂ ਹੁਣ ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੀਣ ਦੇਣੀਆਂ, ਨਹੀਂ ਮਰਨ ਦੇਣਾ। ਇਹ ਬਹੁਤ ਵੱਡਾ ਇੱਕ ਅੱਤਵਾਦ ਹੈ, ਇਸ ਅੱਤਵਾਦ ਨਾਲ ਸਾਡੀਆਂ ਨਸਲਾਂ ਨੂੰ ਖਤਮ ਕੀਤਾ ਜਾ ਰਿਹਾ।
ਹੁਣ 2 ਦਿਨਾਂ ਲਈ ਡਾਈਂਗ ਯੂਨਿਟ ਬੰਦ ਵੀ ਕੀਤੇ ਗਏ ਜੀ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ? ਕੋਈ ਗੱਲਬਾਤ ਹੋਈ ਹੈ?
ਨਾ ਕੋਈ ਇਹਨਾਂ ਦੇ ਸਿਹਤ ਤੇ ਅਸਰ ਨਹੀਂ। ਅਸੀਂ 18 ਜੂਨ ਤੋਂ ਤੁਰੇ ਹਾਂ ਐਲਾਨ ਕਰਕੇ, ਕਿੰਨਾ ਸਮਾਂ ਹੋ ਗਿਆ, ਪ੍ਰਸ਼ਾਸਨ ਦੇ ਕੋਈ ਸਿਹਤ ਤੇ ਅਸਰ ਨਹੀਂ, ਕੋਈ ਸੁਨੇਹਾ ਨਹੀਂ, ਕੋਈ ਗੱਲਬਾਤ ਨੂੰ ਤਿਆਰ ਨਹੀਂ, ਕੋਈ ਉਦੋਂ ਅੱਗੇ ਕਾਰਵਾਈ ਨਹੀਂ। ਇੱਕ ਵਾਰੀ ਇੱਥੇ ਬਲਬੀਰ ਸਿੰਘ ਸੀਚੇਵਾਲ ਵਰਗਿਆਂ ਦੀ ਇੱਕ ਟੀਮ ਆਉਂਦੀ ਆ, 36-37 ਫੈਕਟਰੀਆਂ ਸੀਲ ਹੋ ਜਾਂਦੀਆਂ ਨੇ, ਉਹੀ ਫੈਕਟਰੀਆਂ ਮਹੀਨੇ ਬਾਅਦ ਫਿਰ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ 15 ਸਤੰਬਰ ਤੱਕ ਸਾਡਾ ਸਰਕਾਰ ਨੂੰ ਅਲਟੀਮੇਟਮ ਆ ਵੀ ਜਾਂ ਤਾਂ ਇਹ ਬੰਦ ਕਰ ਦਿਓ ਜ਼ਹਿਰ ਪਾਣੀ ਦੇ, ਨਹੀਂ ਅਸੀਂ ਇਹਨੂੰ ਬੰਨ ਮਾਰ ਦਿਓ।
ਇਹ ਬੰਦ ਕਦੋਂ ਮਾਰਨਾ ਜੀ ਤੁਸੀਂ ਇਹਦੇ?
650 ਕਰੋੜ ਰੁਪਈਆ ਆਇਆ ਸੀਗਾ ਕੇਂਦਰ ਸਰਕਾਰ ਵੱਲੋਂ, 650 ਕਰੋੜ ਰੁਪਈਆ ਆਇਆ ਸੀ।
ਦੋ ਦਿਨਾਂ ਲਈ ਡਾਈਂਗ ਯੂਨਿਟ ਬੰਦ ਵੀ ਰਿਹਾ ਜੀ।
ਲੱਗਦਾ ਕਿ ਉਹ ਪੈਸਾ ਜਿਹੜਾ ਵਾ ਉਹਦੀ ਵੀ ਜਿਹੜੀ ਹੈ ਸਹੀ ਵਰਤੋਂ ਨਹੀਂ ਹੋਈ ਜਾਂ?
ਪਹਿਲੀ ਗੱਲ ਤਾਂ ਇਹ ਵੈਸੇ ਹੀ ਗੱਲ ਗਲਤ ਆ। ਤੁਸੀਂ ਕਿਸੇ ਵੀ ਪੀਣ ਯੋਗ ਪਾਣੀ ਦੇ ਵਿੱਚ ਪਾਣੀ ਨੂੰ ਟਰੀਟ ਕਰਕੇ, ਜੇ ਤੁਹਾਨੂੰ ਲੱਗਦਾ ਵੀ ਟਰੀਟਮੈਂਟ ਪਲਾਂਟ ਲਾ ਕੇ 650 ਕਰੋੜ ਲਾ ਕੇ ਫਿਰ ਤੁਸੀਂ ਪਾਣੀ ਉਹ 'ਚ ਮਿਲਾ ਦੋਗੇ, ਬਿਲਕੁਲ ਗਲਤ ਆ। ਫਿਰ ਵੀ ਉਹ ਜੇ ਟਰੀਟ ਕੀਤਾ ਹੋਇਆ ਪਾਣੀ, ਸਾਫ਼ ਕੀਤਾ ਹੋਇਆ ਪਾਣੀ ਤੁਸੀਂ ਖੇਤਾਂ ਨੂੰ ਜਾਂ ਤੁਸੀਂ ਮਤਲਬ ਕਿ ਹੋਰ ਕੰਮ ਲਈ ਵਰਤ ਸਕਦੇ ਹੋ। ਜਿਵੇਂ ਮੰਨ ਲਓ ਤੁਸੀਂ ਸ਼ਹਿਰ ਦੇ ਵਿੱਚ ਕੋਈ ਗੱਡੀਆਂ ਧੋਣ 'ਤੇ ਵਰਤ ਸਕਦੇ ਹੋ, ਕੋਈ ਰੁੱਖਾਂ ਨੂੰ ਪਾਉਣ 'ਤੇ ਵਰਤ, ਮੈਂ ਖੇਤ 'ਚ ਵੀ ਵਰਤਣਾ ਮਤਲਬ ਕਿ ਮੈਂ ਗਲਤ ਸਮਝਦਾ। ਉਹ ਖੇਤਾਂ ਦੇ ਵਿੱਚ ਜਿਹੜਾ ਅਨਾਜ ਪੈਦਾ ਹੁੰਦਾ ਉਹ ਅਸੀਂ ਖਾਂਦੇ ਹਾਂ, ਜੇ ਉਹਨੂੰ ਵੀ ਅਸੀਂ ਉਹ ਜ਼ਹਿਰੀਲਾ ਪਾਣੀ ਲਾਵਾਂਗੇ ਤਾਂ ਉਹ ਵੀ ਸਿੱਧੇ ਰੂਪ ਸਾਡੇ ਅੰਦਰ ਹੀ ਜਾਣਾ।
ਸੋ ਇਸ ਕਰਕੇ ਇਹ ਬਿਲਕੁਲ ਗਲਤ ਹੈ। ਜਿਹੜਾ ਵੀ ਮੈਂ ਅਸੀਂ ਕਹਿੰਦਾ ਵੀ ਜਿਹੜਾ ਵੀ ਘਪਲਾ ਹੋਇਆ, ਜਿਹੜਾ ਘਟਾਲਾ, ਉਹ ਸਰਕਾਰ ਦੀ ਸਰਦਰਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਜਿਹੜੇ ਬੰਦਿਆਂ ਨੇ ਉਹ ਕੰਮ ਕੀਤਾ, ਜ਼ਿੰਮੇਵਾਰੀ ਤੈਅ ਕਰਕੇ ਪਰਚਾ ਦੇਵੇ। ਅਸੀਂ ਥੋੜ੍ਹੀ ਕਹਿੰਦੇ ਵੀ ਕੋਈ ਪੈਸਾ ਖਾਧਾ ਗਿਆ ਜਾਂ ਨਹੀਂ ਖਾਧਾ ਗਿਆ। ਉਹ ਸਰਕਾਰ, ਸਾਡਾ ਮਕਸਦ ਸਿਰਫ ਤੇ ਸਿਰਫ ਇੱਕੋ ਹੀ ਆ ਵੀ ਇਹ ਜਿਹੜੀਆਂ ਜ਼ਹਿਰਾਂ 40 ਸਾਲ ਤੋਂ ਪਾਣੀਆਂ 'ਚ ਪਾਈਆਂ ਜਾ ਰਹੀਆਂ ਨੇ, ਇੰਨਾ ਖਤਰਨਾਕ ਕੈਮੀਕਲ ਤੇ ਯੂਰੇਨੀਅਮ ਆ ਰਿਹਾ ਪਾਣੀ ਦੇ ਵਿੱਚ। ਹੁਣ ਏਮਜ ਦੀ ਰਿਪੋਰਟ ਆਈ ਆ, ਉਹ ਕਹਿੰਦੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਹੀ ਪੈਦਾ ਹੋਣੋਂ ਹਟ ਜਾਣੇ ਆ। ਪੂਰੇ ਸਾਊਥ ਦੇ ਵਿੱਚ, ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਤੇ ਬੈਨ ਕੀਤਾ ਹੋਇਆ ਜਿੰਨੀਆਂ ਇੰਡਸਟਰੀਆਂ ਸਾਡੇ ਲੁਧਿਆਣੇ 'ਚ ਲੱਗੀਆਂ ਹੋਈਆਂ ਨੇ। ਸੋ ਇਸ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਮਸਲਾ ਮੇਰਾ ਵੀਰ ਬਹੁਤ ਜ਼ਿਆਦਾ ਗੰਭੀਰ ਆ। ਆਪਾਂ ਪਾਣੀ ਆ ਤਾਂ ਜੀਵਨ ਆ।
ਤੁਹਾਡਾ ਫੈਸਲਾ ਪੱਕਾ ਜੀ 15 ਸਤੰਬਰ ਵਾਲਾ?
ਬਿਲਕੁਲ। ਅਸੀਂ
ਕਿੰਨੇ ਕੁ ਲੋਕ ਨੇ, ਕਿਹੜੀਆਂ ਕਿਹੜੀਆਂ ਜਿਹੜੀਆਂ ਜਥੇਬੰਦੀਆਂ?
ਇਹ ਤਾਂ ਲੋਕਾਂ ਦਾ ਤੁਹਾਨੂੰ 24 ਤਰੀਕ ਨੂੰ ਪਤਾ ਲੱਗ ਜਾਣਾ ਵੀ ਕਿੱਡਾ ਵੱਡਾ ਹੜ੍ਹ ਇੱਥੇ ਆਉਣ ਜਾ ਰਿਹਾ, ਕਿਉਂਕਿ ਹਰ ਬੰਦਾ ਸਾਡੇ ਨਾਲ ਜੁੜ ਰਿਹਾ, ਸ਼ਹਿਰੀ ਆ ਚਾਹੇ ਪੇਂਡੂ ਆ, ਹਰ ਬੰਦਾ ਪਹੁੰਚ ਕਰ ਰਿਹਾ ਕਿ ਅਸੀਂ ਵੀ ਤੁਹਾਡੇ ਨਾਲ ਆ। ਇੱਥੇ ਸਾਨੂੰ ਮੈਂ ਇੱਥੇ ਆਪਾਂ ਇੱਥੇ ਵੇਰਕਾ ਮਿਲਕ ਪਲਾਂਟ 'ਚ ਖੜ੍ਹੇ ਹਾਂ, ਇੱਥੇ ਸਾਨੂੰ ਕਈ ਸੱਜਣ ਮਿਲੇ, ਕਹਿੰਦੇ ਬਈ ਇਹ ਮਸਲਾ ਬਿਲਕੁਲ ਜਾਇਜ਼ ਹੈ, ਲੰਮੇ ਸਮੇਂ ਤੋਂ ਅਸੀਂ ਵੀ ਸੋਚਦੇ ਸੀ ਵੀ ਅਸੀਂ ਪਾਣੀ ਰਾਹੀਂ ਜ਼ਹਿਰਾਂ ਪੀ ਰਹੇ ਹਾਂ ਤੇ ਇਹਨੂੰ ਚੱਕਿਆ ਜਾਵੇ, ਅਸੀਂ ਤੁਹਾਡੇ ਨਾਲ ਆਵਾਂਗੇ।
ਪਰ ਐਮਐਲਏ ਕਹਿ ਰਹੇ ਨੇ ਵੀ ਜਿੱਧਰ ਨੂੰ ਪਾਣੀ ਦਾ ਵਹਾਅ ਹੁੰਦਾ ਵੀ ਉਧਰ ਬੰਨ ਲਾ ਕੇ ਰੋਕਿਆ ਨਹੀਂ ਜਾ ਸਕਦਾ, ਵੀ ਇਹ ਗੈਰ ਕਾਨੂੰਨੀ ਹੈ, ਵੀ ਜੇਕਰ ਇਦਾਂ ਦਾ ਕੁਝ ਕੀਤਾ ਜਾਊਗਾ ਤਾਂ ਲੱਗਦਾ ਨਹੀਂ ਵੀ ਕਾਨੂੰਨੀ ਕਾਰਵਾਈ ਹੋਊਗੀ ਤੁਹਾਡੇ ਤੇ?
ਨਹੀਂ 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 ਨਹੀਂ, ਪਾਣੀ ਦਾ ਵਹਾਅ ਕਿੱਡਾ ਗਲਤ ਗੁੰਮਰਾਹ ਕਰ ਰਹੇ ਆ। ਪਾਣੀ ਦਾ ਵਹਾਅ ਕੌਣ ਰੋਕ ਰਿਹਾ? ਜ਼ਹਿਰਾਂ ਦਾ ਵਹਾਅ ਰੋਕ ਰਹੇ ਆ। ਜਿਹੜੇ ਬੁੱਢੇ ਦਰਿਆ ਦੇ ਵਿੱਚੋਂ ਲੋਕ ਪਾਣੀ ਪੀਂਦੇ ਸੀ, ਲੋਕ ਨਹਾਉਂਦੇ ਸੀ ਬੁੱਢੇ ਦਰਿਆ ਦੇ ਵਿੱਚ, ਲੋਕ ਪਸ਼ੂ ਨਵਾਉਂਦੇ ਸੀ, ਉਹ ਬੁੱਢੇ ਦਰਿਆ ਦੇ ਨੇੜੇ ਵੀ ਨਹੀਂ ਖੜਿਆ ਜਾਂਦਾ। ਜਿਹੜਾ ਬੰਦਾ, ਜਿਹੜਾ ਐਮਐਲਏ ਗੱਲ ਕਹਿੰਦਾ ਕਿ ਇਹ ਪਾਣੀ ਸਹੀ ਆ, ਉਹਨੂੰ ਮੈਂ ਕਹਿੰਦਾ ਇੱਕ ਗਲਾਸ ਜਾਂ ਇੱਕ ਘੁੱਟ ਬਹੁਤ ਦੂਰ ਦੀ ਗੱਲ ਹੈ, ਇੱਕ ਬੂੰਦ ਆਪਣੀ ਜੀਭ ਤੇ ਸਿੱਟ ਲੇ, ਐਂ ਨਹੀਂ ਪਤਾ ਲੱਗ ਜੇ ਨਾ ਘੰਟੇ ਜਿਹੜੀ ਡੀਐਮਸੀ 'ਚ ਪਿਆ ਹੋਇਆ। ਇੰਨੀ ਜ਼ਹਿਰ, ਜਿਹੜੀ ਜ਼ਹਿਰ ਆ। ਇੱਥੇ ਗੌਂਸਪੁਰੇ ਕੋਲੇ ਇੱਕ ਫੈਕਟਰੀ ਲੱਗੀ ਹੋਈ ਹੈ, ਉਹ ਫੈਕਟਰੀ ਦੇ ਦਰਵਾਜ਼ਾ ਲੱਗਿਆ ਹੋਇਆ, ਗੇਟ ਲੱਗਿਆ ਹੋਇਆ, ਉਹ ਗੇਟ ਲੋਹੇ ਦਾ, ਸਰਗੇ ਲੱਗੇ ਹੋਇਆ, ਥੱਲੋਂ ਗੇਟ ਗਲਿਆ ਪਿਆ। ਉੱਥੋਂ ਦੇ ਸਿਕਿਉਰਿਟੀ ਗਾਰਡ ਨੇ ਸਾਨੂੰ ਦੱਸਿਆ, ਕਹਿੰਦਾ ਬਾਈ ਆਹ ਲੰਘਦਾ ਬੁੱਢਾ ਦਰਿਆ ਨਾਲਾ ਬਣ ਗਿਆ, ਹੁਣ ਆਹ ਸਾਡੀ ਫੈਕਟਰੀ ਹੈ, ਮੈਨੂੰ 15 ਸਾਲ ਇੱਥੇ ਸਿਕਿਉਰਿਟੀ ਦੇ ਤੌਰ 'ਤੇ ਕੰਮ ਕਰਦੇ ਨੂੰ ਹੋ ਗਏ। ਕਹਿੰਦਾ ਜਦੋਂ ਇੱਧਰੋਂ ਹਵਾ ਚੱਲਦੀ ਹੈ, ਹਵਾ ਨਾਲ ਉੱਡ ਕੇ ਜਿਹੜਾ ਇੱਥੇ ਕੈਮੀਕਲ ਪੈਂਦਾ ਸਰੀਏ ਦੇ ਉੱਤੇ, ਲੋਹੇ 'ਤੇ, ਉਹਨੇ ਲੋਹਾ ਗਾਲਤਾ। ਇੰਨੀ ਖਤਰਨਾਕ ਚੀਜ਼ ਸਾਡੇ ਅੰਦਰ ਜਾ ਰਹੀ ਹੈ। ਜਿਹੜਾ ਐਮਐਲਏ ਕਹਿੰਦਾ ਲਿਆਓ ਮੈਂ ਲਿਜਾਨਾ, ਮੈਂ ਬਾਂਹ ਫੜ ਕੇ ਵੀ ਆ ਜਾ ਸਾਡੇ ਨਾਲ ਤੂੰ, ਮੈਂ ਕਹਿੰਦਾ ਉਹਦੇ ਖੜਿਆ ਨਹੀਂ ਜਾਂਦਾ, ਬੁੱਢੇ ਦਰਿਆ ਤੇ ਖੜਿਆ ਨਹੀਂ ਜਾਂਦਾ 10 ਮਿੰਟ। ਇੰਨੀ ਹਵਾੜ ਚੜ੍ਹਦੀ ਆ, ਮੁਸ਼ਕ ਮਾਰਦਾ, ਥੋੜ੍ਹੀ ਚਮੜੀ ਮੱਚਣ ਲੱਗ ਜਾਂਦੀ ਹੈ, ਸੰਘ ਮੱਚਣ ਲੱਗ, ਅੱਖਾਂ ਮੱਚਣ ਲੱਗ ਜਾਂਦੀਆਂ, ਬੰਦੇ 2 ਦਿਨ ਖੁਰਕ ਹੋਈ ਨਾ ਸਰੀਰ ਦੇ ਉੱਤੇ ਕੋਲੇ ਖੜ ਕੇ ਵੀ।
ਪਰ ਲੱਗਦਾ ਨਹੀਂ ਜੇ ਭਰਤ ਪਾ ਦਿਓਗੇ, ਬੰਦ ਕਰ ਦਿਓਗੇ ਤਾਂ ਬੁੱਢਾ ਨਾਲਾ ਜਿੱਦਾਂ ਸ਼ਹਿਰ ਦੇ ਵਿੱਚ ਮਾਰ ਕਰੂਗਾ, ਕਿਉਂਕਿ ਜਦੋਂ ਪਿਛਲੇ ਸਾਲ ਹੜ੍ਹ ਆਏ ਸੀਗੇ ਤਾਂ ਬੈਕ ਮਾਰ ਗਿਆ ਸੀ, ਬੁੱਢੇ ਨਾਲੇ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਸੀ।
ਕੋਈ ਸਰਕਾਰ ਦੇ
ਫਿਰ ਕੀ ਕਰਗੇ ਤੁਸੀਂ ਦੱਸੋ?
ਅੱਜ ਸਾਡੇ ਹਜ਼ਾਰਾਂ ਨਹੀਂ ਲੱਖਾਂ ਲੋਕ ਮਰ ਰਹੇ ਆ। ਅਬੋਹਰ ਫਾਜ਼ਿਲਕਾ ਦੇ ਪਿੰਡਾਂ 'ਚ ਅਸੀਂ ਗਏ ਆ, ਮਾੜੀ ਮੁਸਤਫਾ ਪਿੰਡ ਹੈ, 60% ਲੋਕਾਂ ਨੂੰ ਕਾਲਾ ਪੀਲੀਆ ਹੈ। ਧਰਾਂਗ ਵਾਲਾ ਪਿੰਡ ਹੈ, ਜਿਹੜਾ ਵੀ ਜਵਾਕ ਪੈਦਾ ਹੁੰਦਾ ਅਪਾਹਜ ਪੈਦਾ ਹੁੰਦਾ। ਅਸੀਂ ਕੀ ਕਰੀਏ? ਬਲੀਪੁਰ ਦੇਖੋ, ਸਾਰੇ ਪਿੰਡਾਂ ਦੇ ਹਾਲਾਤ ਦੇਖੋ। ਅਸੀਂ ਕਰੀਏ ਤਾਂ ਕਰੀਏ ਕਿ ਜਾਈਏ ਕਿੱਧਰ ਨੂੰ?
ਕੀ ਲੱਗਦਾ ਹੁਣ ਡੈਂਗਾ ਬੰਦ ਕਰਾਈਆਂ 2 ਦਿਨ ਲਈ ਡਿਪਟੀ ਕਮਿਸ਼ਨਰ ਨੇ?
ਉਹ ਡਰਾਮਾ ਖਾਨਾ ਪੂਰਤੀ ਕਰ ਦੇਣਗੇ ਵੀ ਦੇਖੋ ਜੀ ਰੌਲਾ ਪੈ ਰਿਹਾ। ਇਹ ਹੋਈਆਂ ਹੋਈਆਂ ਨਾ, ਪਹਿਲਾਂ ਇੱਕ ਮਹੀਨਾ ਬੰਦ ਰਹੀਆਂ, ਮਹੀਨੇ ਬਾਅਦ ਫਿਰ ਚੱਲ ਪਈਆਂ।
ਅੱਜ ਵੀ ਐਨਜੀਟੀ ਦੀ ਟੀਮ ਕਹਿੰਦੇ ਆਈ ਹੋਈ ਹੈ, ਸੈਂਪਲ ਭਰੇ ਜਾ ਰਹੇ ਨੇ ਬੁੱਢੇ ਦਰਿਆ ਦੇ ਵਿੱਚੋਂ।
ਪਾਣੀ ਦੇ ਭਰ ਰਹੀ ਹੈ, ਪਰ
ਲੱਗਦਾ ਕਿ ਕੋਈ ਉਮੀਦ ਹੈ ਕੋਈ?
ਦੇਖੋ, ਅਸੀਂ ਠੀਕ ਹੈ, ਕਿਤੇ ਨਾ ਕਿਤੇ ਸਾਨੂੰ ਕੋਈ ਗੱਲ ਤੇ ਭਰੋਸਾ ਕਰਨਾ ਪੈਣਾ, ਪਰ ਤੁਹਾਨੂੰ ਮੈਂ ਸਾਡਾ ਤਜਰਬਾ ਦੱਸ ਦਿੰਦਾ। ਜਦੋਂ ਜੀਰਾ ਫੈਕਟਰੀ ਬੰਦ ਹੋਈ ਆ, ਉੱਥੇ ਵੀ ਸੈਂਪਲ ਭਰੇ ਗਏ ਤੇ ਉਹ ਸੈਂਪਲਾਂ ਦੇ ਵਿੱਚ ਵੀ ਜ਼ਹਿਰਾਈ ਯੂਰੇਨੀਅਮ ਆਇਆ, ਕੈਮੀਕਲ ਆਇਆ, ਪਰ ਉਹਦੇ ਬਾਵਜੂਦ ਵੀ ਸਾਡੇ ਵਾਤਾਵਰਨ ਪ੍ਰੇਮੀ ਬਲਬੀਰ ਸਿੰਘ ਸੀਚੇਵਾਲ ਜੀ ਕਹਿੰਦੇ ਸੀਗੇ ਇਹ ਤਾਂ ਪਾਣੀ ਸਿਆਹੀ ਹੈ, ਇਹ ਤਾਂ ਪਾਣੀ ਪੀਣ ਯੋਗ ਹੈ। ਸੋ ਅਸੀਂ ਕਹਿੰਦੇ ਆ ਜਿੱਥੇ ਸੈਂਪਲ ਭਰਨੇ ਆ ਅਸੀਂ ਜਾਵਾਂਗੇ, ਸਾਡੀ ਨਾਲ ਟੀਮ ਜਾਊਗੀ, ਪ੍ਰਸ਼ਾਸਨ ਨਾਲ ਜਾਵੇ, ਮੀਡੀਆ ਤੁਹਾਡਾ ਨਾਲ ਜਾਵੇ, ਸਾਰੇ ਲੋਕਾਂ ਸਾਹਮਣੇ ਜਨਤਕ ਕਰੋ ਵੀ ਆਹ ਪਾਣੀ ਹੈ ਜੀ। ਹੁਣ ਐ ਕੀ ਪਤਾ ਕਿੱਥੋਂ ਭਰ, ਮੈਂ ਕਹਿੰਦਾ ਉੱਥੇ ਐ ਉੱਬਲਦਾ ਪਾਣੀ, ਗੈਸਾਂ ਐ ਉੱਬਲਦੀਆਂ ਨੇ ਵਿੱਚੋਂ, ਜਿੱਥੇ ਖਬਰਾਂ ਕਿੱਥੋਂ ਭਰ ਕੇ ਲਿਜਾਣਗੇ।
ਅੱਛਾ, ਤੁਹਾਡੀ ਟੀਮ ਵੱਲੋਂ ਕਿਤੇ ਆਪਣੇ ਤੌਰ ਤੇ ਵੀ ਟੈਸਟ ਕਰਾਏ ਜਾਣਗੇ ਜੇ ਤੁਹਾਨੂੰ ਸਰਕਾਰੀ ਰਿਪੋਰਟਾਂ ਤੇ ਯਕੀਨ ਨਹੀਂ ਹੈਗਾ?
ਬਿਲਕੁਲ, ਅਸੀਂ ਉਹ ਵੀ ਕਰਾ ਰਹੇ ਹਾਂ। ਸਾਡੇ ਨਾਲ ਜਿਹੜੇ ਮਾਹਰ ਇਸ ਫੀਲਡ ਦੇ, ਇਸ ਖੇਤਰ ਦੇ ਇੰਜੀਨੀਅਰ ਨੇ, ਜਸਕੀਰਤ ਜੀ, ਡਾਕਟਰ ਨੇ ਅਮਨ ਬੈਂਸ ਜੀ, ਸਾਡੇ ਨਾਲ ਕਪਲ ਅਰੋੜਾ ਜੀ, ਜਿਹੜੇ ਲੰਮੇ ਸਮੇਂ ਤੋਂ ਇਹ 'ਤੇ ਕੰਮ ਕਰ ਰਹੇ ਨੇ। ਸੋ ਇਹ ਸ਼ਹਿਰ ਦੇ ਵਿੱਚੋਂ, ਲੁਧਿਆਣੇ 'ਚੋਂ ਬਹੁਤ ਸੱਜਣ ਹੈਗੇ ਜਿਹੜੇ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਨੇ, ਪਰ ਇਹ ਲੋਕ ਲਹਿਰ ਬਣਾਉਣ ਦੀ ਲੋੜ ਹੈ। ਰੌਲਾ ਬਹੁਤ ਪੈਂਦਾ, ਜਿੰਨਾ ਚਿਰ ਲੋਕ ਲਹਿਰ ਨਹੀਂ ਬਣਦੀ ਓਨਾ ਚਿਰ ਹੱਲ ਨਹੀਂ ਹੁੰਦਾ। ਲੋਕਾਂ ਨੂੰ ਕਹਿੰਦਾ ਲੋਕ ਲਹਿਰ ਬਣਾਓ, ਆਓ ਯਾਰ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੀਆਂ ਨਸਲਾਂ, ਤੁਹਾਡੇ ਜਵਾਕਾਂ, ਤੁਹਾਡੀਆਂ ਸਿਹਤਾਂ ਦਾ ਸਵਾਲ ਆ।
ਹੁਣ ਵੇਖਣਾ ਹੋਵੇਗਾ ਜਿੱਦਾਂ Lakha Sidhana ਵੱਲੋਂ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ, ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਕਿ ਸਵਾਲ ਖੜੇ ਕੀਤੇ ਗਏ ਨੇ। ਹੁਣ ਦੇਖਣਾ ਪ੍ਰਸ਼ਾਸਨ ਇਸ ਮਸਲੇ ਨੂੰ ਲੈ ਕੇ ਕੀ ਹੱਲ ਕੱਢਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।